ਟਰੈਕਟਰ ਮਾਰਚ ਕੱਢਿਆ ਜਾ ਰਿਹਾ ਅੱਜ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਦੇਖੋ, ਪੰਜਾਬ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਾਰੀ ਕੀਤੀ ਹੈ, ਇਹ ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਸਰਵੇ ਦੇ, ਬਿਨਾਂ ਕਿਸੇ ਕਿਸੇ ਦੀ ਰਾਏ ਦੇ, ਨਾ ਕੋਈ ਐਕਸਪਰਟ ਓਪੀਨੀਅਨ, ਸਿੱਧੇ ਹੀ ਜ਼ਮੀਨ ਹਥਿਆਉਣ ਵਾਸਤੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਦੀ ਨੋਟੀਫਿਕੇਸ਼ਨ ਜਾਰੀ ਕਰਤੀ। ਇੱਥੋਂ ਘੱਟੋ ਘੱਟ ਵੀਹ ਹਜ਼ਾਰ ਕਿਸਾਨ ਪਰਿਵਾਰ ਉੱਜੜਨਗੇ। ਉਹਨਾਂ ਦੇ ਨਾਲ ਜਦੋਂ ਜਿਹੜੇ ਮਜ਼ਦੂਰ ਨੇ ਪਿੰਡਾਂ 'ਚ ਵਸਦੇ, ਉਹ ਉੱਜੜਨਗੇ, ਜਿਹੜੇ ਹੋਰ ਲੋਕ ਨੇ ਉਹ ਉੱਜੜਨਗੇ। ਮੈਨੂੰ ਇੱਕ ਇੱਕ ਸਮਝਾਓ, ਲੁਧਿਆਣਾ ਹੁਣ ਤੱਕ ਚਾਲੀ ਪਿੰਡ ਖਾ ਗਿਆ, ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਕੋਈ ਲੈਂਦਾ। ਇਹ ਹੁਣ ਜਿਹੜੇ ਹੁਣ ਇੱਕ ਸੌ ਸੋਲਾਂ ਪਿੰਡ ਉਜਾੜਨ ਦੀ ਖੇਡ ਹੈਗੀ ਹੈ, ਇਹ ਨਕਸ਼ੇ ਤੋਂ ਮਿਟਾਉਣ ਦੀ ਖੇਡ ਹੈ ਔਰ ਇਹਦੇ ਪਿੱਛੇ ਬਹੁਤ ਬਹੁਤ ਸਾਰੀ ਇੱਕ ਕੰਸਪੀਰੇਸੀ ਹੈ। ਕੰਸਪੀਰੇਸੀ ਇਹ ਹੈ ਵੀ ਇਹਨੂੰ ਇਹ ਜ਼ਮੀਨ ਲੈ ਕੇ ਕਾਰਪੋਰੇਟ ਹਾਊਸਿਸ ਨੂੰ ਦੇਣੀ ਹੈ, ਬਿਲਡਰਸ ਨੂੰ ਦੇਣੀ ਹੈ, ਉਹਨਾਂ ਤੋਂ ਘੱਟੋ ਘੱਟ ਇੱਕ ਲੱਖ ਕਰੋੜ ਰੁਪਏ ਦਾ ਸਕੈਮ ਹੋਏਗਾ, ਇਹ ਤੋਂ ਘੱਟ ਨਹੀਂ। ਸਰਕਾਰ ਦੇ ਪੱਲੇ ਧੇਲਾ ਨਹੀਂ ਜ਼ਮੀਨ ਇਹਨੂੰ ਡਿਵੈਲਪ ਕਰਨ ਵਾਸਤੇ। ਹੁਣ ਸਰਕਾਰ ਕਹਿੰਦੀ ਹੈ ਵੀ ਅਸੀਂ ਇੱਕ ਲੱਖ ਰੁਪਇਆ ਹਰ ਕਿਸਾਨ ਨੂੰ ਠੇਕੇ ਦਾ ਦਵਾਂਗੇ। ਛੇ ਸੌ ਪਚਵੰਜਾ ਕਰੋੜ ਤੇਤੀ ਲੱਖ ਰੁਪਈਆ ਇਹਦਾ ਠੇਕਾ ਬਣਦਾ। ਸਰਕਾਰ ਨੇ ਕੋਈ ਬਜਟ ਪ੍ਰੋਵੀਜ਼ਨ ਨਹੀਂ ਰੱਖਿਆ, ਸਰਕਾਰ ਦੇ ਕੋਲ ਧੇਲਾ ਨਹੀਂ, ਇਹ ਦੇਣਗੇ ਕਿੱਥੋਂ? ਇਹ ਇਹ ਜਿਹੜੀ ਕਾਮੇਡੀਅਨ ਦੀ ਸਰਕਾਰ, ਝੂਠਿਆਂ ਦੀ ਸਰਕਾਰ, ਕੱਟੜ ਬੇਈਮਾਨਾਂ ਦੀ ਸਰਕਾਰ ਲੋਕਾਂ ਨੂੰ ਬੇਵਕੂਫ ਬਣਾ ਕੇ ਜ਼ਮੀਨ ਖੋਹਣਾ ਚਾਹੁੰਦੀ ਹੈ। ਅਸੀਂ ਇਹ ਕਿਸੇ ਕੀਮਤ ਤੇ ਹੋਣ ਨਹੀਂ ਦਿਆਂਗੇ। ਅੱਜ ਸਾਰੇ ਪੰਜਾਬ ਵਿੱਚ ਐਸੇ ਤਰ੍ਹਾਂ ਜਿੱਥੇ ਤਿੱਥੇ ਜਿਹੜੇ ਪਿੰਡਾਂ ਦੀ ਜ਼ਮੀਨ ਇਹ ਐਕਵਾਇਰ ਕਰਨ ਦਾ ਮਨ ਬਣਾਈ ਬੈਠੇ ਨੇ, ਉੱਥੇ ਉੱਥੇ ਵਿਰੋਧ ਹੋ ਰਿਹਾ। ਲੁਧਿਆਣੇ 'ਚ ਇੱਕ ਵੱਡਾ ਚੰਕ ਹੈ, ਇਸ ਕਰਕੇ ਲੁਧਿਆਣੇ 'ਚ ਇੱਥੇ ਬਾਲਿਓ ਪਿੰਡ ਤੋਂ ਜਲੂਸ ਸ਼ੁਰੂ ਹੋ ਰਿਹਾ, ਇਸੇ ਤਰ੍ਹਾਂ ਕੂਮ ਤੋਂ ਹੋ ਰਿਹਾ, ਇੱਕ ਦਾਖੇ ਤੋਂ ਹੋ ਰਿਹਾ, ਜੋਧਾਂ ਤੋਂ ਹੋ ਰਿਹਾ, ਜਗਰਾਉਂ ਤੋਂ ਹੋ ਰਿਹਾ। ਸਾਰੇ ਪੰਜਾਬ ਵਿੱਚ ਅੱਜ ਵਿਰੋਧ ਹੋਏਗਾ। ਵਾਹਿਗੁਰੂ ਇਹਨਾਂ ਨੂੰ ਸਮੱਤ ਬਖਸ਼ੇ ਵੀ ਇਹ ਛੇਤੀ ਰਾਹ ਤੇ ਆ ਜਾਣ ਔਰ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਲੈਣ।
ਟਰੈਕਟਰ ਮਾਰਚ ਕੱਢਿਆ ਜਾ ਰਿਹਾ ਅੱਜ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਦੇਖੋ, ਪੰਜਾਬ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਾਰੀ ਕੀਤੀ ਹੈ, ਇਹ ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਸਰਵੇ ਦੇ, ਬਿਨਾਂ ਕਿਸੇ ਕਿਸੇ ਦੀ ਰਾਏ ਦੇ, ਨਾ ਕੋਈ ਐਕਸਪਰਟ ਓਪੀਨੀਅਨ, ਸਿੱਧੇ ਹੀ ਜ਼ਮੀਨ ਹਥਿਆਉਣ ਵਾਸਤੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਦੀ ਨੋਟੀਫਿਕੇਸ਼ਨ ਜਾਰੀ ਕਰਤੀ। ਇੱਥੋਂ ਘੱਟੋ ਘੱਟ ਵੀਹ ਹਜ਼ਾਰ ਕਿਸਾਨ ਪਰਿਵਾਰ ਉੱਜੜਨਗੇ। ਉਹਨਾਂ ਦੇ ਨਾਲ ਜਦੋਂ ਜਿਹੜੇ ਮਜ਼ਦੂਰ ਨੇ ਪਿੰਡਾਂ 'ਚ ਵਸਦੇ, ਉਹ ਉੱਜੜਨਗੇ, ਜਿਹੜੇ ਹੋਰ ਲੋਕ ਨੇ ਉਹ ਉੱਜੜਨਗੇ। ਮੈਨੂੰ ਇੱਕ ਇੱਕ ਸਮਝਾਓ, ਲੁਧਿਆਣਾ ਹੁਣ ਤੱਕ ਚਾਲੀ ਪਿੰਡ ਖਾ ਗਿਆ, ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਕੋਈ ਲੈਂਦਾ। ਇਹ ਹੁਣ ਜਿਹੜੇ ਹੁਣ ਇੱਕ ਸੌ ਸੋਲਾਂ ਪਿੰਡ ਉਜਾੜਨ ਦੀ ਖੇਡ ਹੈਗੀ ਹੈ, ਇਹ ਨਕਸ਼ੇ ਤੋਂ ਮਿਟਾਉਣ ਦੀ ਖੇਡ ਹੈ ਔਰ ਇਹਦੇ ਪਿੱਛੇ ਬਹੁਤ ਬਹੁਤ ਸਾਰੀ ਇੱਕ ਕੰਸਪੀਰੇਸੀ ਹੈ। ਕੰਸਪੀਰੇਸੀ ਇਹ ਹੈ ਵੀ ਇਹਨੂੰ ਇਹ ਜ਼ਮੀਨ ਲੈ ਕੇ ਕਾਰਪੋਰੇਟ ਹਾਊਸਿਸ ਨੂੰ ਦੇਣੀ ਹੈ, ਬਿਲਡਰਸ ਨੂੰ ਦੇਣੀ ਹੈ, ਉਹਨਾਂ ਤੋਂ ਘੱਟੋ ਘੱਟ ਇੱਕ ਲੱਖ ਕਰੋੜ ਰੁਪਏ ਦਾ ਸਕੈਮ ਹੋਏਗਾ, ਇਹ ਤੋਂ ਘੱਟ ਨਹੀਂ। ਸਰਕਾਰ ਦੇ ਪੱਲੇ ਧੇਲਾ ਨਹੀਂ ਜ਼ਮੀਨ ਇਹਨੂੰ ਡਿਵੈਲਪ ਕਰਨ ਵਾਸਤੇ। ਹੁਣ ਸਰਕਾਰ ਕਹਿੰਦੀ ਹੈ ਵੀ ਅਸੀਂ ਇੱਕ ਲੱਖ ਰੁਪਇਆ ਹਰ ਕਿਸਾਨ ਨੂੰ ਠੇਕੇ ਦਾ ਦਵਾਂਗੇ। ਛੇ ਸੌ ਪਚਵੰਜਾ ਕਰੋੜ ਤੇਤੀ ਲੱਖ ਰੁਪਈਆ ਇਹਦਾ ਠੇਕਾ ਬਣਦਾ। ਸਰਕਾਰ ਨੇ ਕੋਈ ਬਜਟ ਪ੍ਰੋਵੀਜ਼ਨ ਨਹੀਂ ਰੱਖਿਆ, ਸਰਕਾਰ ਦੇ ਕੋਲ ਧੇਲਾ ਨਹੀਂ, ਇਹ ਦੇਣਗੇ ਕਿੱਥੋਂ? ਇਹ ਇਹ ਜਿਹੜੀ ਕਾਮੇਡੀਅਨ ਦੀ ਸਰਕਾਰ, ਝੂਠਿਆਂ ਦੀ ਸਰਕਾਰ, ਕੱਟੜ ਬੇਈਮਾਨਾਂ ਦੀ ਸਰਕਾਰ ਲੋਕਾਂ ਨੂੰ ਬੇਵਕੂਫ ਬਣਾ ਕੇ ਜ਼ਮੀਨ ਖੋਹਣਾ ਚਾਹੁੰਦੀ ਹੈ। ਅਸੀਂ ਇਹ ਕਿਸੇ ਕੀਮਤ ਤੇ ਹੋਣ ਨਹੀਂ ਦਿਆਂਗੇ। ਅੱਜ ਸਾਰੇ ਪੰਜਾਬ ਵਿੱਚ ਐਸੇ ਤਰ੍ਹਾਂ ਜਿੱਥੇ ਤਿੱਥੇ ਜਿਹੜੇ ਪਿੰਡਾਂ ਦੀ ਜ਼ਮੀਨ ਇਹ ਐਕਵਾਇਰ ਕਰਨ ਦਾ ਮਨ ਬਣਾਈ ਬੈਠੇ ਨੇ, ਉੱਥੇ ਉੱਥੇ ਵਿਰੋਧ ਹੋ ਰਿਹਾ। ਲੁਧਿਆਣੇ 'ਚ ਇੱਕ ਵੱਡਾ ਚੰਕ ਹੈ, ਇਸ ਕਰਕੇ ਲੁਧਿਆਣੇ 'ਚ ਇੱਥੇ ਬਾਲਿਓ ਪਿੰਡ ਤੋਂ ਜਲੂਸ ਸ਼ੁਰੂ ਹੋ ਰਿਹਾ, ਇਸੇ ਤਰ੍ਹਾਂ ਕੂਮ ਤੋਂ ਹੋ ਰਿਹਾ, ਇੱਕ ਦਾਖੇ ਤੋਂ ਹੋ ਰਿਹਾ, ਜੋਧਾਂ ਤੋਂ ਹੋ ਰਿਹਾ, ਜਗਰਾਉਂ ਤੋਂ ਹੋ ਰਿਹਾ। ਸਾਰੇ ਪੰਜਾਬ ਵਿੱਚ ਅੱਜ ਵਿਰੋਧ ਹੋਏਗਾ। ਵਾਹਿਗੁਰੂ ਇਹਨਾਂ ਨੂੰ ਸਮੱਤ ਬਖਸ਼ੇ ਵੀ ਇਹ ਛੇਤੀ ਰਾਹ ਤੇ ਆ ਜਾਣ ਔਰ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਲੈਣ।
ਟਰੈਕਟਰ ਮਾਰਚ ਕੱਢਿਆ ਜਾ ਰਿਹਾ ਅੱਜ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਦੇਖੋ, ਪੰਜਾਬ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਾਰੀ ਕੀਤੀ ਹੈ, ਇਹ ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਸਰਵੇ ਦੇ, ਬਿਨਾਂ ਕਿਸੇ ਕਿਸੇ ਦੀ ਰਾਏ ਦੇ, ਨਾ ਕੋਈ ਐਕਸਪਰਟ ਓਪੀਨੀਅਨ, ਸਿੱਧੇ ਹੀ ਜ਼ਮੀਨ ਹਥਿਆਉਣ ਵਾਸਤੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਦੀ ਨੋਟੀਫਿਕੇਸ਼ਨ ਜਾਰੀ ਕਰਤੀ। ਇੱਥੋਂ ਘੱਟੋ ਘੱਟ ਵੀਹ ਹਜ਼ਾਰ ਕਿਸਾਨ ਪਰਿਵਾਰ ਉੱਜੜਨਗੇ। ਉਹਨਾਂ ਦੇ ਨਾਲ ਜਦੋਂ ਜਿਹੜੇ ਮਜ਼ਦੂਰ ਨੇ ਪਿੰਡਾਂ 'ਚ ਵਸਦੇ, ਉਹ ਉੱਜੜਨਗੇ, ਜਿਹੜੇ ਹੋਰ ਲੋਕ ਨੇ ਉਹ ਉੱਜੜਨਗੇ। ਮੈਨੂੰ ਇੱਕ ਇੱਕ ਸਮਝਾਓ, ਲੁਧਿਆਣਾ ਹੁਣ ਤੱਕ ਚਾਲੀ ਪਿੰਡ ਖਾ ਗਿਆ, ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਕੋਈ ਲੈਂਦਾ। ਇਹ ਹੁਣ ਜਿਹੜੇ ਹੁਣ ਇੱਕ ਸੌ ਸੋਲਾਂ ਪਿੰਡ ਉਜਾੜਨ ਦੀ ਖੇਡ ਹੈਗੀ ਹੈ, ਇਹ ਨਕਸ਼ੇ ਤੋਂ ਮਿਟਾਉਣ ਦੀ ਖੇਡ ਹੈ ਔਰ ਇਹਦੇ ਪਿੱਛੇ ਬਹੁਤ ਬਹੁਤ ਸਾਰੀ ਇੱਕ ਕੰਸਪੀਰੇਸੀ ਹੈ। ਕੰਸਪੀਰੇਸੀ ਇਹ ਹੈ ਵੀ ਇਹਨੂੰ ਇਹ ਜ਼ਮੀਨ ਲੈ ਕੇ ਕਾਰਪੋਰੇਟ ਹਾਊਸਿਸ ਨੂੰ ਦੇਣੀ ਹੈ, ਬਿਲਡਰਸ ਨੂੰ ਦੇਣੀ ਹੈ, ਉਹਨਾਂ ਤੋਂ ਘੱਟੋ ਘੱਟ ਇੱਕ ਲੱਖ ਕਰੋੜ ਰੁਪਏ ਦਾ ਸਕੈਮ ਹੋਏਗਾ, ਇਹ ਤੋਂ ਘੱਟ ਨਹੀਂ। ਸਰਕਾਰ ਦੇ ਪੱਲੇ ਧੇਲਾ ਨਹੀਂ ਜ਼ਮੀਨ ਇਹਨੂੰ ਡਿਵੈਲਪ ਕਰਨ ਵਾਸਤੇ। ਹੁਣ ਸਰਕਾਰ ਕਹਿੰਦੀ ਹੈ ਵੀ ਅਸੀਂ ਇੱਕ ਲੱਖ ਰੁਪਇਆ ਹਰ ਕਿਸਾਨ ਨੂੰ ਠੇਕੇ ਦਾ ਦਵਾਂਗੇ। ਛੇ ਸੌ ਪਚਵੰਜਾ ਕਰੋੜ ਤੇਤੀ ਲੱਖ ਰੁਪਇਆ ਇਹਦਾ ਠੇਕਾ ਬਣਦਾ। ਸਰਕਾਰ ਨੇ ਕੋਈ ਬਜਟ ਪ੍ਰੋਵੀਜ਼ਨ ਨਹੀਂ ਰੱਖਿਆ, ਸਰਕਾਰ ਦੇ ਕੋਲ ਧੇਲਾ ਨਹੀਂ, ਇਹ ਦੇਣਗੇ ਕਿੱਥੋਂ? ਇਹ ਇਹ ਜਿਹੜੀ ਕਾਮੇਡੀਅਨ ਦੀ ਸਰਕਾਰ, ਝੂਠਿਆਂ ਦੀ ਸਰਕਾਰ, ਕੱਟੜ ਬੇਈਮਾਨਾਂ ਦੀ ਸਰਕਾਰ ਲੋਕਾਂ ਨੂੰ ਬੇਵਕੂਫ ਬਣਾ ਕੇ ਜ਼ਮੀਨ ਖੋਹਣਾ ਚਾਹੁੰਦੀ ਹੈ। ਅਸੀਂ ਇਹ ਕਿਸੇ ਕੀਮਤ ਤੇ ਹੋਣ ਨਹੀਂ ਦਿਆਂਗੇ। ਅੱਜ ਸਾਰੇ ਪੰਜਾਬ ਵਿੱਚ ਐਸੇ ਤਰ੍ਹਾਂ ਜਿੱਥੇ ਤਿੱਥੇ ਜਿਹੜੇ ਪਿੰਡਾਂ ਦੀ ਜ਼ਮੀਨ ਇਹ ਐਕਵਾਇਰ ਕਰਨ ਦਾ ਮਨ ਬਣਾਈ ਬੈਠੇ ਨੇ, ਉੱਥੇ ਉੱਥੇ ਵਿਰੋਧ ਹੋ ਰਿਹਾ। ਲੁਧਿਆਣੇ 'ਚ ਇੱਕ ਵੱਡਾ ਚੰਕ ਹੈ, ਇਸ ਕਰਕੇ ਲੁਧਿਆਣੇ 'ਚ ਇੱਥੇ ਬਾਲਿਓ ਪਿੰਡ ਤੋਂ ਜਲੂਸ ਸ਼ੁਰੂ ਹੋ ਰਿਹਾ, ਇਸੇ ਤਰ੍ਹਾਂ ਕੂਮ ਤੋਂ ਹੋ ਰਿਹਾ, ਇੱਕ ਦਾਖੇ ਤੋਂ ਹੋ ਰਿਹਾ, ਜੋਧਾਂ ਤੋਂ ਹੋ ਰਿਹਾ, ਜਗਰਾਉਂ ਤੋਂ ਹੋ ਰਿਹਾ। ਸਾਰੇ ਪੰਜਾਬ ਵਿੱਚ ਅੱਜ ਵਿਰੋਧ ਹੋਏਗਾ। ਵਾਹਿਗੁਰੂ ਇਹਨਾਂ ਨੂੰ ਸਮੱਤ ਬਖਸ਼ੇ ਵੀ ਇਹ ਛੇਤੀ ਰਾਹ ਤੇ ਆ ਜਾਣ ਔਰ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਲੈਣ।